ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਰੋਡ ਤੇ ਸ਼ਰੇਆਮ ਗੁੰਡਾਗਰਦੀ ਵੇਖਣ ਨੂੰ ਮਿਲੀ ਹੈ, ਜਿੱਥੇ ਕਿ ਕੁਝ ਨੌਜਵਾਨਾਂ ਦੇ ਵੱਲੋਂ ਤੇਜ਼ਧਾਰ ਹਥਿਆਰ ਦੇ ਨਾਲ ਆਪਣੀ ਵਰਕਸ਼ਾਪ ਦੇ ਵਿੱਚ ਬੈਠੇ ਇੱਕ ਨੌਜਵਾਨ ਤੇ ਹਮਲਾ ਕੀਤਾ ਗਿਆ। ਸੋ ਹਮਲੇ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਸੀਸੀਟੀਵੀ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਨੌਜਵਾਨ ਤੇਜ਼ਧਾਰ ਹਥਿਆਰ ਲੈ ਕੇ ਆਏ ਅਤੇ ਨੌਜਵਾਨ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਉੱਥੇ ਹੀ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਸੋ ਸ਼ਰੇਆਮ ਗੁੰਡਾਗਰਦੀ ਹੋਈ ਹੈ, ਜਿੱਥੇ ਕਿ ਸੀਸੀਟੀਵੀ ਕੈਮਰੇ 'ਚ ਵੀ ਤਸਵੀਰਾਂ ਕੈਦ ਹੋਈਆਂ ਨੇ। ਨੌਜਵਾਨ ਤੇ ਤੇਜ਼ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ।
ਉਹ ਮੇਰਾ ਪੁੱਤ
ਤੇ ਆਪਣੀ ਦੁਕਾਨ ਖੋਲ੍ਹੀ ਆ, ਆ ਕੇ ਦੁਕਾਨ ਤੇ ਬੈਠਾ ਵਾਂ ਤੇ ਮੈਂ ਆਪਣੀ ਜੋਤ ਜੂਤ ਜਗਾ ਕੇ ਦੁਕਾਨ ਖੋਲ੍ਹ ਕੇ ਬੈਠਾ ਹੀ ਅਜੇ ਤੇ ਨੌ ਸਾਢੇ ਨੌ ਵਜੇ ਦੀ ਗੱਲ ਆ, ਤਿੰਨ ਜਾਣੇ ਆਏ ਆ। ਇੱਕੋ ਦਮ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ, ਕੋਈ ਬਾਤ ਨਹੀਂ ਕੀਤੀ, ਸਿੱਧਾ ਆ ਕੇ ਦਾਤਰ ਮਾਰ ਕੇ ਤੇ ਮੈਂ ਆਪਣੇ ਬਚਾਉਣ ਵਾਸਤੇ ਆਪਣੇ ਅੰਦਰ ਵੜ ਗਿਆ ਵਾਂ। ਮੈਂ ਪਿੱਛੇ ਆਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਉਹ ਆ ਨਹੀਂ ਪਾਏ, ਗੱਡੀ ਲੱਗੀ ਸੀ, ਗੱਡੀ ਦੇ ਕਰਕੇ ਉਹ ਲੰਘ ਨਹੀਂ ਪਾਏ, ਮੈਂ ਲੰਘ ਗਿਆ ਵਾਂ। ਉਹਨਾਂ ਦੇ ਪਿੱਛੇ ਮੇਰੇ ਭੱਜੇ ਵੀ ਆ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਮਤਲਬ ਕਿ ਡੂੰਘਾ ਜ਼ਖਮ ਪਾ ਗਏ ਆ, ਨਾਲੀਆਂ ਵੀ ਵੱਢੀਆਂ ਗਈਆਂ ਵਾ।
ਕੀ ਉਹਦਾ
ਜਾਗਦਾ ਜ਼ਮੀਰ ਦੀ ਜਿਹੜੀ ਟੀਮ ਹੈ, ਇੱਥੇ ਇੱਕ ਮੁੱਦੇ ਤੇ ਆਈ ਹੈ। ਮੁੱਦਾ ਹੈ ਗੁੰਡਾਗਰਦੀ ਦਾ ਹੈ ਔਰ ਬੜੇ ਸ਼ਰਮ ਦੀ ਗੱਲ ਹੈ ਵੀ ਸਾਡਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਕੁੰਭਕਰਨ ਦੀ ਨੀਂਦ ਤੇ ਸੁੱਤਾ ਹੈ। ਕੋਈ ਬੱਚਾ ਸ਼ਹੀਦਾਂ ਸਾਹਿਬ ਮੱਥਾ ਟੇਕਣ ਜਾਂਦਾ ਹੈ ਤੇ ਜੇਕਰ ਉਹ ਰਣਜੀਤ ਹੈ ਉਹਨੂੰ ਗਲਤੀ ਨਾਲ ਚੱਲ ਜਾਂਦਾ ਤਾਂ ਝੂਠੇ ਪਰਚੇ ਪੁਲਿਸ ਕਰ ਦਿੰਦੀ ਏ। ਔਰ ਇਸ ਬੱਚੇ ਦੇ ਰਾਹੁਲ ਤੇ ਅੱਜ ਹਮਲਾ ਹੋਏ ਨੂੰ ਕਿੰਨੇ ਦਿਨ ਹੋ ਗਏ ਆ, ਮੈਡੀਕਲ ਵੀ ਆ ਗਿਆ ਹੈ, ਚੌਦਾਂ ਦਿਨ ਚੌਦਾਂ ਦਿਨ ਹੋ ਗਏ ਆ, ਚੌਦਾਂ ਤਰੀਕ ਦਾ ਹਮਲਾ ਹੋਇਆ ਹੈ ਤੇ ਹਾਲੇ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਸਾਰੇ ਸਬੂਤ ਸਭ ਕੁਝ ਇਹਨਾਂ ਦੇ ਨਾਲ ਹੈ, ਸੀਸੀਟੀਵੀ ਦੀ ਫੁਟੇਜ ਵੀ ਦੇ ਦਿੱਤੀ ਗਈ ਹੈ। ਇਹਨਾਂ ਦੇ ਘਰ ਕੁਝ ਲੋਕ ਆਏ ਤਿੰਨ, ਉਹਨਾਂ ਆਂਦੇ ਇਹਨਾਂ ਦੇ ਹਥਿਆਰਾਂ ਨਾਲ ਹਮਲਾ ਕਰਤਾ ਹੈ। ਅੱਗੇ ਆਪਣੀ ਜਾਨ ਬਚਾਉਣ ਨੂੰ ਭੱਜੇ, ਪਰ ਉਹਨਾਂ ਨੂੰ ਤਰਸ ਨਾ ਆਇਆ ਨਿਰਦਈਆਂ ਨੂੰ, ਉਹਨਾਂ ਇਹਦੀ ਜਿਹੜੀ ਬਾਂਹ ਉਹ ਵੱਢਤੀ, ਇਹਦੀਆਂ ਨਾੜੀਆਂ ਵੱਢੀਆਂ ਗਈਆਂ, ਮੈਡੀਕਲ ਕਰਾਇਆ, ਸਭ ਕੁਝ ਹੋਇਆ। ਪੁਲਿਸ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੈ।
ਕੋਈ ਕਸੂਰ ਹੀ ਨਹੀਂ ਹੈਗਾ। ਇਹ ਉਹ ਮੇਰਾ ਪੁੱਤ ਕਮਾਈ ਕਰਨ ਉਹਨੇ ਇਹਨਾਂ ਨੇ ਫੜ ਕੇ ਨਾ ਆਪਣੀ ਕਿਹਨਾਂ ਦੁਸ਼ਮਣੀ ਲਾ ਕੇ। ਇਹ ਮੁੰਡਾ ਇੱਥੇ ਸਾਡੇ ਰੈਂਟ ਤੇ ਰਹਿੰਦਾ ਹੀ, ਅਸੀਂ ਤੇ ਉਹਨੂੰ ਪੁੱਤਰਾਂ ਵਾਂਗ ਹੀ ਰੱਖਦੇ ਸੀ। ਪੁੱਤਰਾਂ ਦਾ ਉਹ 'ਚ ਕੋਈ ਕਸੂਰ ਨਹੀਂ ਉਹਦੇ ਘਰ ਦੇ ਵਿੱਚ, ਨਾ ਕਦੀ ਅਸੀਂ ਇੰਟਰਫੇਅਰ ਕੀਤੀ, ਧੀ ਧੀ ਪੁੱਤ ਪੁੱਤ ਕਰਕੇ ਰੱਖਦੇ। ਸਾਨੂੰ ਤਾਂ ਖੁਦ ਨਹੀਂ ਪਤਾ ਲੱਗਾ ਪੁੱਤਰ ਕੀ ਉਸ ਕੁੜੀ ਨੇ ਕੀਤਾ, ਕੀ ਨਹੀਂ ਕੀਤਾ, ਪਰ ਅਸੀਂ ਤੇ ਕੋਈ ਦੋਸ਼ੀ ਨਹੀਂ ਹੈਗੇ। ਤੇ ਦੀਦੀ ਦੀਦੀ ਕਰਕੇ ਮੇਰੇ ਬੱਚੇ, ਜਿਹਨੂੰ ਮਰਜ਼ੀ ਪੁੱਛ ਲਓ, ਮੇਰੇ ਬੱਚੇ ਇੰਨੇ ਲਾਇਕ ਸੀ।
ਉਹਦਾ ਮਾਮਲਾ ਹੈਗਾ ਜੀ, ਅਜੇ ਤੋਂ ਇਹ ਮਾਮਲਾ ਸ਼ੱਕੀ ਪਾਇਆ ਜਾਣ ਡਿਆ ਤੇ ਇਹਨਾਂ ਨੂੰ ਡਾਕਟਰ ਕੱਢ ਕੇ ਦਿੱਤਾ ਸੀ ਤੇ ਉਹਦਾ ਰਿਜ਼ਲਟ ਆਉਣਾ ਬਾਕੀ ਆ। ਜੋ ਇਹਨਾਂ ਐਮ ਐਲ ਆਰ ਲਿਆ ਕੇ ਦਿੱਤੀ ਸੀ, ਉਹਦੀ ਰਿਪੋਰਟ ਦਰਜ ਕਰ ਦਿੱਤੀ ਗਈ ਹੈ ਉਹਦੇ ਮੁਤਾਬਕ। ਕੈਮਰਾ 'ਚ ਅਜੇ ਉਸੇ ਤੋਂ ਗਾਂਹ ਜਿਹੜਾ ਉਹ ਕੋਈ ਵੀ ਸੁਰਾਗ ਨਹੀਂ ਲੱਗ ਰਿਹਾ। ਜੋ ਵੀ ਸੁਰਾਗ ਸਨ ਇਹਦੇ ਤੱਥ ਸਾਹਮਣੇ ਆਉਣਗੇ, ਬਣਦੀ ਕਾਰਵਾਈ ਕੀਤੀ ਜਾਊਗੀ।